ਚਲੋ ਅੱਜ ਖੇਤਾਂ ਨੂੰ ਪਾਣੀ ਲਾਣ ਚੱਲਦੇ ਆ। ਅੱਜ ਇਹ ਮੰਨਤ ਦੇ ਸਕੂਲ ਦੀ ਛੁੱਟੀ ਤੇ ਮੰਨਤ ਬੋਲਦੀ, "ਮੰਮਾ, ਮੈਂ ਵੀ ਤੁਹਾਡੇ ਨਾਲ ਜਾਣਾ।" ਤੇ ਡੈਡੀ ਨੂੰ ਅਸੀਂ ਬੋਲ ਦਿੱਤਾ। ਮੈਂ ਕਿਹਾ, "ਡੈਡੀ ਜੀ, ਅਸੀਂ ਥੋੜ੍ਹੀ ਦੇਰ ਚ ਆ ਗਏ ਆ।" ਜਾਣ ਲੱਗੇ ਮੰਨਤ ਨੂੰ ਬੋਲਿਆ ਕਿ ਜਗ੍ਹਾ ਦੀ ਚਾਬੀ ਚੁੱਕ ਲਾ, ਤੇ ਕਹਿੰਦੀ, "ਦੇਖੋ ਮੰਮੀ, ਮੇਰੇ ਕੱਪੜਿਆਂ ਨਾਲ ਮੈਚ ਕਰਦੇ, ਨਾਲ ਹੀ ਮੇਰੀ ਸੂਈਆਂ ਨਾਲ।" ਤੇ ਅੱਗੇ ਅੱਗੇ ਲੱਗੀ ਸੀ ਦੌੜਨ। ਮੈਂ ਕਿਹਾ, "ਰੁਕ ਜਾ, ਰੁਕ ਜਾ, ਜੇ ਸਾਡੇ ਨਾਲ ਜਾਣਾ ਤੇ ਏਦਾਂ ਨਹੀਂ ਜਾਣਾ, ਏਦਾਂ ਕਰ, ਤੂੰ ਸਾਈਕਲ ਦੇ ਪਿੱਛੇ ਬੋਰਾ ਬੰਨ੍ਹ ਲਾ।" ਕਹਿੰਦੀ, "ਮੰਮਾ, ਇਹਦਾ ਕੀ ਕਰਨਾ ਆ?" ਮੈਂ ਕਿਹਾ, "ਕੋਈ ਨਾ, ਆ ਜਾ ਅੱਗੇ, ਤੈਨੂੰ ਪੁੱਤ ਰਸਤੇ ਦੇ ਵਿੱਚ ਦੱਸ ਦੂੰਗੀ ਵੀ ਇਹਦਾ ਕੀ ਕਰਨਾ ਆ।" ਤੇ ਅਸੀਂ ਆ ਗਏ ਆਪਣੀ ਜਗ੍ਹਾ ਦੇ ਕੋਲ। ਸਾਡੀ ਜਗ੍ਹਾ ਸੜਕ ਨੂੰ ਲੱਗਦੀ ਆ ਤੇ ਉੱਥੇ ਹੀ ਸਿੱਟਿਆ ਹੋਇਆ ਸੀ ਚਾਚਾ ਜੀ ਹੁਣਾਂ ਦੇ ਖੇਤਾਂ 'ਚ ਗੋਹਾ। ਤੇ ਮੰਨਤ ਨੂੰ ਬੋਲਿਆ, ਮੈਂ ਕਿਹਾ, "ਲਿਆ ਬੋਰਾ ਫੜਾ, ਹੁਣ ਮੈਂ ਤੈਨੂੰ ਦੱਸਦੀ ਆ ਇਹ ਬੋਰੇ ਦਾ ਕੀ ਕਰਨਾ ਆ।" ਆ ਕੇ ਸਭ ਤੋਂ ਪਹਿਲਾਂ ਤੇ ਇਹਨੇ ਗੁਆਂਢੀਆਂ ਦਾ ਬੱਚਾ ਚੁੱਕ ਲਿਆ ਛੋਟਾ ਜਿਹਾ। ਮੈਂ ਤਾਂ ਕਹੀ ਚੁੱਕ ਕੇ ਇਦਾਂ ਚੱਲੀ ਆ ਜਿੱਦਾਂ ਕਿਤੇ ਖੇਤਾਂ ਨੂੰ ਪਾਣੀ ਲਾਣਾ ਹੁੰਦਾ, ਪਰ ਮੈਂ ਬਹੁਤ ਪਾਣੀ ਲਗਵਾਇਆ ਆਪਣੇ ਘਰਦਿਆਂ ਨਾਲ ਖੇਤਾਂ ਨੂੰ। ਤੇ ਜਿਹੜਾ ਬੋਰਾ ਮੈਂ ਘਰੋਂ ਲੈ ਕੇ ਆਈ ਸੀ, ਇਹਦੇ ਵਿੱਚ ਭਰਨਾ ਸੀ ਢੇਰ। ਇੱਥੇ ਜਿਹੜਾ ਗੋਹਾ ਸਿੱਟਿਆ ਹੋਇਆ ਸੀ, ਇੱਕ ਗੋਹਾ ਬਹੁਤ ਪੁਰਾਣਾ ਚਾਚੇ ਹੁਣਾਂ ਨੇ ਸਿੱਟਿਆ ਸੀ, ਉਹਦੀ ਹੁਣ ਖਾਦ ਹੀ ਬਣ ਗਈ ਸੀ। ਇਸ ਕਰਕੇ ਇਹਦਾ ਬੋਰਾ ਭਰ ਕੇ ਮੈਂ ਚੁੱਕ ਕੇ ਲੈ ਕੇ ਜਾਣਾ ਆਪਣੀ ਜਗ੍ਹਾ ਦੇ ਵਿੱਚ। ਤੇ ਮੈਂ ਜਲਦੀ ਜਲਦੀ ਢੇਰ ਦਾ ਬੋਰਾ ਭਰ ਲਿਆ। ਉਸ ਤੋਂ ਬਾਅਦ ਭਾਜੀ ਨੂੰ ਬੋਲਿਆ ਕਿ ਭਾਜੀ, ਚੁੱਕ ਕੇ ਇਹਨੂੰ ਸਾਈਕਲ ਦੇ ਉੱਤੇ ਰੱਖ ਦਿਓ। ਤੇ ਆਂਟੀ ਜੀ ਨੂੰ ਬੋਲਿਆ, ਮੈਂ ਕਿਹਾ, "ਆਂਟੀ ਜੀ, ਫੜ ਲਓ, ਜੇ ਕਿਤੇ ਰਸਤੇ ਦੇ ਵਿੱਚ ਡਿੱਗ ਗਿਆ, ਫਿਰ ਇਕੱਠਾ ਕਰਨਾ ਬਹੁਤ ਔਖਾ ਹੋ ਜਾਣਾ।" ਫਿਰ ਜਲਦੀ ਜਲਦੀ ਅਸੀਂ ਢੇਰ ਸਾਰਾ ਲੈ ਕੇ ਆ ਗਏ ਆਪਣੀ ਜਗ੍ਹਾ ਦੇ ਵਿੱਚ। ਤੇ ਆਂਟੀ ਜੀ ਨੇ ਢੇਰ ਦਾ ਬੋਰਾ ਚੁਕਵਾ ਕੇ ਮੇਰੇ ਨਾਲ ਰਖਵਾ ਦਿੱਤਾ ਅੰਦਰ। ਇਹ ਅਸਲੀ ਖਾਦ ਆ ਜਿਹੜੀ ਸਬਜ਼ੀਆਂ ਦੇ ਵਿੱਚ ਬਹੁਤ ਕੰਮ ਆਉਂਦੀ ਆ, ਨਾ ਹੀ ਕੋਈ ਕੈਮੀਕਲ ਇਹਦੇ ਵਿੱਚ। ਜਿਹੜੇ ਮੈਂ ਕੱਲ੍ਹ ਪੌਦੇ ਲੈ ਕੇ ਆਈ ਸੀ ਸਬਜ਼ੀਆਂ ਦੇ ਲਗਾਉਣ ਵਾਲੇ, ਹੁਣ ਉਹ ਲਗਾਉਣੇ ਅੱਜ ਅਸੀਂ ਜਗ੍ਹਾ ਦੇ ਵਿੱਚ। ਇਹ ਬੇਲਾਂ ਲਗਾਉਣ ਕਰਕੇ ਹੀ ਮੈਂ ਪਹਿਲਾਂ ਖਾਦ ਲੈ ਕੇ ਆਈ ਆ। ਮੇਰੇ ਆਂਦਿਆਂ ਤੱਕ ਡੈਡੀ ਜੀ ਨੇ ਸਾਰੀ ਮਿੱਟੀ ਕਰ ਲਈ ਸੈੱਟ ਜਿੱਥੇ ਜਿੱਥੇ ਬੇਲਾਂ ਲਗਾਣੀਆਂ ਆ। ਤੇ ਇੰਨੇ ਨੂੰ ਆ ਗਏ ਚਾਚਾ ਜੀ। ਚਾਚਾ ਜੀ ਪੁੱਛਦੇ ਸੀ, ਕਿਹੜੀ ਕਿਹੜੀ ਬੇਲਾਂ ਲਿਆਂਦੀਆਂ? ਮੈਂ ਕਿਹਾ ਜੀ, ਸਾਰੀਆਂ ਹੀ ਲੈ ਆਂਦੀਆਂ ਆ। ਫਿਰ ਉਸ ਤੋਂ ਬਾਅਦ ਮੈਂ ਡੈਡੀ ਜੀ ਨਾਲ ਢੇਰ ਦਾ ਬੋਰਾ ਚੁਕਾ ਕੇ ਜਿੱਥੇ ਜਿੱਥੇ ਅਸੀਂ ਬੇਲਾਂ ਲਗਾਣੀਆਂ ਉੱਥੇ ਰਖਾ ਦਿੱਤਾ। ਚਾਚਾ ਜੀ ਨੇ ਦੱਸਿਆ ਕਿ ਜਿੱਥੇ ਜਿੱਥੇ ਤੁਸੀਂ ਬੇਲ ਲਗਾਣੀ, ਉੱਥੇ ਉੱਥੇ ਹੀ ਤੁਸੀਂ ਢੇਰ ਪਾਇਓ, ਵੀ ਇਦਾਂ ਸਾਰੇ ਦੇ ਵਿੱਚ ਢੇਰ ਨਾ ਪਾਇਓ। ਤੇ ਚਾਚਾ ਜੀ ਦੀ ਗੱਲ ਮੰਨ ਕੇ ਮੈਂ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ ਸਾਰੇ ਦੇ ਵਿੱਚ ਖਿਲਾਰ ਦਿੱਤਾ ਢੇਰ। ਉਸ ਤੋਂ ਬਾਅਦ ਡੈਡੀ ਜੀ ਨੇ ਕਹੀ ਨਾਲ ਸਾਰਾ ਕਰ ਦਿੱਤਾ ਸੈੱਟ। ਹੁਣ ਚੱਲਦੇ ਆਂ ਚਾਚਾ ਜੀ ਨਾਲ ਉਹਨਾਂ ਦੇ ਘਰ ਰੰਬਾ ਲੈਣ, ਜਿਹਦੇ ਨਾਲ ਮਿੱਟੀ ਪੁੱਟ ਕੇ ਉੱਥੇ ਬੇਲਾਂ ਲਗਾਣੀਆਂ ਆ। ਸਾਡੇ ਵੱਲ ਇਹਨੂੰ ਰੰਬਾ ਕਹਿੰਦੇ ਆ ਤੇ ਤੁਸੀਂ ਦੱਸੋ ਤੁਹਾਡੇ ਵੱਲ ਰੰਬੇ ਨੂੰ ਕੀ ਕਹਿੰਦੇ ਆ? ਤੇ ਡੈਡੀ ਜੀ ਨੇ ਥੋੜ੍ਹੀ ਜਿਹੀ ਮਿੱਟੀ ਪੁੱਟ ਕੇ ਲਗਾ ਦਿੱਤੀ ਉੱਥੇ ਬੇਲ। ਉਸ ਤੋਂ ਬਾਅਦ ਮੈਂ ਡੈਡੀ ਜੀ ਨੂੰ ਬੋਲਿਆ, ਮੈਂ ਕਿਹਾ, "ਡੈਡੀ ਜੀ, ਲਿਆਓ ਇੱਕ ਬੇਲ, ਮੈਂ ਵੀ ਲਗਾ ਕੇ ਦੇਖਦੀ ਹਾਂ।" ਡੈਡੀ ਜੀ ਕਹਿੰਦੇ, "ਇੱਕ ਕੀ, ਤੂੰ ਸਾਰੀਆਂ ਬੇਲਾਂ ਲਗਾ ਦੋ।" ਮੈਂ ਕਿਹਾ, "ਨਹੀਂ ਨਹੀਂ, ਮੈਂ ਤਾਂ ਸਿਰਫ ਇੱਕ ਬੇਲ ਹੀ ਲਗਾਉਣੀ ਆ।" ਤੇ ਡੈਡੀ ਜੀ ਮੈਨੂੰ ਪੁੱਛਦੇ ਪਏ, ਕਿਹੜੀ ਬੇਲ, ਕਿਸ ਸਬਜ਼ੀ ਦੀ? ਮੈਂ ਕਿਹਾ, "ਡੈਡੀ, ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਲਗਾ ਲਓ, ਜਦੋਂ ਸਬਜ਼ੀਆਂ ਲੱਗਣਗੀਆਂ ਨਾ ਆਪੇ ਹੀ ਪਤਾ ਲੱਗ ਜਾਣਾ ਕਿਹੜੀ ਬੇਲ ਕਾਹਦੀ ਆ।" ਤੇ ਡੈਡੀ ਕਹਿੰਦੇ, "ਤੂੰ ਇੱਕ ਬੇਲ ਹੀ ਕਿਉਂ ਲਾਈ?" ਮੈਂ ਕਿਹਾ, ਜੇ ਬਾਈ ਚਾਂਸ ਮੇਰੀ ਲਗਾਈ ਬੇਲ ਨਾ ਹੋਈ, ਮੈਂ ਕਹਿ ਤਾਂ ਦਊਂਗੀ ਕਿ ਮੈਂ ਇੱਕ ਹੀ ਬੇਲ ਲਗਾਈ ਆ, ਮੈਨੂੰ ਪਤਾ ਸੀਗਾ ਵੀ ਨਹੀਂ ਹੋਣੀ। ਤੇ ਮੈਂ ਕਿਹਾ, ਜੇਕਰ ਉਹਨੂੰ ਸਬਜ਼ੀ ਵਧੀਆ ਲੱਗੀ ਤੇ ਫਿਰ ਮੈਂ ਕਹਿ ਦਊਂਗੀ, ਦੇਖਿਆ, ਮੈਂ ਇੱਕ ਹੀ ਬੇਲ ਲਗਾਈ ਤੇ ਉਹਨੂੰ ਹੀ ਸਬਜ਼ੀ ਵਧੀਆ ਲੱਗੀ। ਉਸ ਤੋਂ ਬਾਅਦ ਡੈਡੀ ਜੀ ਨੇ ਲਗਾ ਦਿੱਤੀਆਂ ਸਾਰੀਆਂ ਬੇਲਾਂ। ਇੱਧਰ ਲਿਆਂਦੇ ਸੀਗੇ ਮੈਂ ਮਿਰਚਾਂ ਦੇ ਬੂਟੇ, ਟਮਾਟਰਾਂ ਦੇ ਬੂਟੇ।
ਤੇ ਬੈਂਗਣਾਂ ਦੇ ਬੂਟੇ। ਬੂਟੇ ਬੇਲਾਂ ਤੋਂ ਥੋੜੀ ਦੂਰ ਲਗਾਣੇ ਆ, ਨਹੀਂ ਤਾਂ ਬੇਲਾਂ ਦੇ ਕਰਕੇ ਫਿਰ ਬੂਟੇ ਹੁੰਦੇ ਨਹੀਂ ਹੈਗੇ। ਇਸ ਕਰਕੇ ਅਸੀਂ ਸਾਰੇ ਬੂਟੇ ਸਾਈਡ ਦੇ ਵਿੱਚ ਲਗਾਏ ਆ ਤੇ ਬੇਲਾਂ ਸਾਰੀਆਂ ਇੱਕ ਪਾਸੇ ਸਾਈਡ ਦੇ ਵਿੱਚ ਲਗਾਈਆਂ। ਬੱਚਿਆਂ ਨੂੰ ਖੇਡਦੇ ਦੇਖ ਕੇ ਗਾਣਾ ਯਾਦ ਆ ਗਿਆ ਹਸਬੈਂਡ ਦਾ, ਮੈਨੂੰ ਬਚਪਨ ਮੇਰਾ ਮੋੜ ਦੋ, ਮੁੜ ਲੈ ਜਿਓ ਮੇਰੀ ਜਵਾਨੀ, ਪਰ ਇਹ ਬਚਪਨ ਦੁਬਾਰਾ ਨਹੀਂ ਆਣਾ। ਉਸ ਤੋਂ ਬਾਅਦ ਮੈਂ ਚਾਚਾ ਜੀ ਹੁਣਾਂ ਘਰ ਗਈ ਪਾਣੀ ਦੀ ਬਾਲਟੀ ਭਰਨ, ਤੇ ਫਿਰ ਪਾਣੀ ਲਿਆ ਕੇ ਸਾਰੀਆਂ ਬੇਲਾਂ ਨੂੰ ਤੇ ਮਿਰਚਾਂ ਦੇ ਬੂਟਿਆਂ ਨੂੰ ਪਾਣੀ ਦੇ ਦਿੱਤਾ ਥੋੜਾ ਥੋੜਾ ਜਿਹਾ। ਮੈਂ ਕਿਹਾ ਚੱਲ ਮਿਹਨਤ ਕਰਕੇ ਲਗਾ ਤਾਂ ਲਏ ਆ, ਵੀ ਬਾਬਾ ਜੀ ਹੁਣ ਹੋ ਵੀ ਜਾਣ। ਪਹਿਲੀ ਵਾਰ ਸਬਜ਼ੀ ਲਗਾਈ ਆ ਅਸੀਂ। ਹੁਣ ਥੋੜਾ ਟਾਈਮ ਰੁਕ ਕੇ ਦੇਖਾਂਗੇ ਵੀ ਹੁੰਦੀਆਂ ਜਾਂ ਨਹੀਂ ਬੇਲਾਂ। ਤੇ ਮੈਂ ਬੱਚਿਆਂ ਨੂੰ ਕਿਹਾ, ਮੈਂ ਕਿਹਾ ਚਲੋ ਹੁਣ ਚੱਲਦੇ ਆ ਘਰ ਨੂੰ ਵਾਪਸ। ਇਹਦੇ ਨਾਲ ਵੀਡੀਓ ਵੀ ਹੁੰਦੀ ਇੱਥੇ ਹੀ ਖਤਮ। Bye bye.